ਸਾਧ ਸੰਗਤ ਜੀ, ਜੋ ਡਿਉਢੀ ਮੁਤਾਬਕ ਆਪ ਪਹਿਲਾਂ ਮੇਰੇ ਵੀਰਾਂ ਤੋਂ ਬਹੁਤ ਵਿਸਤਾਰਜਨਕ ਸਰਵਣ ਕੀਤਾ ਹੈ। ਇਹ ਇਤਿਹਾਸਕ ਗੁਰਦੁਆਰਾ ਸ਼ਹੀਦੀ ਮਾਰਗ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਸ਼ੀਸ਼ ਦੇਣ ਵਾਸਤੇ ਗਏ ਨੇ, 40 ਦਿਨ ਇਸ ਗੁਰੂ ਘਰ ਰਹੇ ਨੇ। ਤੇ ਜਿਵੇਂ ਸਰਦਾਰ ਮਨਜੀਤ ਸਿੰਘ ਨੇ ਦੱਸਿਆ ਹੈ ਕਿ ਕਈ ਚਿਰਾਂ ਤੋਂ ਇਹ ਪ੍ਰੋਸੈਸ ਚੱਲਦਾ ਸੀ, ਪਰ ਕਈ ਅੜਿੱਕੇ ਲੱਗ ਜਾਂਦੇ ਹਨ। ਕੋਈ ਚੰਗਾ ਅਫਸਰ ਆ ਗਿਆ, ਉਹਨੇ ਮਨਜ਼ੂਰੀ ਦਿੱਤੀ। ਇਹ ਕਾਰਜ ਅੱਜ ਮਹਾਂਪੁਰਸ਼ਾਂ ਦੀ ਕਿਰਪਾ ਨਾਲ, ਸੰਗਤ ਦੀ ਕਿਰਪਾ ਨਾਲ, ਇਹ ਸਾਡੇ ਵੀਰਾਂ ਦੇ ਜਿਹੜੇ ਇਸ ਟਾਈਮ ਜ਼ਿੰਮੇਵਾਰ ਟਰਸਟ ਹੈ, ਇਹਨਾਂ ਦੀ ਜ਼ਿੰਮੇਵਾਰੀ ਨਾਲ ਇਹ ਕਾਰਜ ਆਰੰਭ ਹੋਣ ਲੱਗੇ ਨੇ। ਤੇ ਆਪ ਸਤਿਗੁਰੂ ਜੀ ਕਿਰਪਾ ਕਰਨ, ਜੋ ਇਹ ਕਾਰਜ ਆਪ ਵਿੱਚ ਖਲੋ ਕੇ ਸੰਪੂਰਨ ਕਰਨ। ਜਿਹੜੀ ਗੱਲ ਕੀਤੀ ਸੀ ਭਾਜੀ ਨੇ ਫੁੱਲ ਤਾਰਨ ਵਾਲੀ, ਇੱਥੇ ਦੂਰ ਦੂਰ ਸੰਗਤਾਂ ਨਹੀਂ ਜਾ ਸਕਦੀਆਂ। ਇੱਥੇ ਕੋਈ ਕਿਸੇ ਦੀ ਤਰ੍ਹਾਂ ਦੀ ਫੀਸ ਨਹੀਂ, ਕੋਈ ਕੁਛ ਨਹੀਂ, ਨਿਸ਼ਕਾਮ ਸੇਵਾ ਹੈ। ਸੰਗਤਾਂ ਇਲਾਕੇ ਤੋਂ ਦੂਰੋਂ ਦੁਰਾਡੇ ਆ ਕੇ ਤੇ ਫੁੱਲ ਵੀ ਤਾਰ ਸਕਦੀਆਂ। ਇੱਥੇ ਸਰਟੀਫਿਕੇਟ ਮਿਲਦਾ ਹੈ। ਗੁਰੂ ਘਰ ਦੇ ਵਿੱਚ 24 ਘੰਟੇ ਇੱਥੇ ਸੇਵਾ ਹੈ। ਕੋਈ ਰਾਤ ਨੂੰ ਆ ਕੇ ਰਵੇ, ਕੋਈ ਲੰਗਰ ਛਕੇ, ਤੇ ਤਿਲ ਫੁੱਟ ਸਾਰੀ ਸੰਗਤ ਦੀ ਨਿਸ਼ਕਾਮ ਸੇਵਾ ਹੈ। ਕੋਈ ਇੱਥੇ ਜਾਇਦਾਦ ਨਹੀਂ, ਕੋਈ ਕਿਸੇ ਦਾ ਸਹਿਯੋਗ ਨਹੀਂ, ਇਲਾਕੇ ਦਾ ਸਹਿਯੋਗ ਹੈ ਸਾਰਾ। ਇਹ ਇੱਥੇ ਸੇਵਾ ਹੈ ਜੀ। ਮੈਂ ਇਸ ਗੁਰੂ ਘਰ ਦਾ ਸੇਵਾਦਾਰ ਹੈੱਡ ਗ੍ਰੰਥੀ ਹੋਣ ਦੇ ਨਾਤੇ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਇੱਥੇ ਸੰਗਤਾਂ ਪਹੁੰਚਣ ਤੇ ਸਾਰੀ ਸੰਗਤ ਨੂੰ ਇਹ ਟਰਸਟ ਵੱਲੋਂ, ਸਾਰੀ ਸੰਗਤ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪ੍ਰੀਤ ਕੌਰ ਹੈ ਔਰ ਬਹੁਤ ਵਧੀਆ ਲੱਗ ਰਿਹਾ ਅੱਜ ਬਾਬਾ ਬਲਬੀਰ ਸਿੰਘ ਜੀ ਨੇ ਜੋ ਇਹ ਟੱਕ ਰੱਖਿਆ ਗੇਟ ਦਾ, ਬਹੁਤ ਵਧੀਆ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਜੋ ਡਿਉਢੀ ਮੁਤਾਬਕ ਆਪ ਪਹਿਲਾਂ ਮੇਰੇ ਵੀਰਾਂ ਤੋਂ ਬਹੁਤ ਵਿਸਤਾਰਜਨਕ ਸਰਵਣ ਕੀਤਾ ਹੈ। ਇਹ ਇਤਿਹਾਸਕ ਗੁਰਦੁਆਰਾ ਸ਼ਹੀਦੀ ਮਾਰਗ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਸ਼ੀਸ਼ ਦੇਣ ਵਾਸਤੇ ਗਏ ਨੇ, 40 ਦਿਨ ਇਸ ਗੁਰੂ ਘਰ ਰਹੇ ਨੇ। ਤੇ ਜਿਵੇਂ ਸਰਦਾਰ ਮਨਜੀਤ ਸਿੰਘ ਨੇ ਦੱਸਿਆ ਹੈ ਕਿ ਕਈ ਚਿਰਾਂ ਤੋਂ ਇਹ ਪ੍ਰੋਸੈਸ ਚੱਲਦਾ ਸੀ, ਪਰ ਕਈ ਅੜਿੱਕੇ ਲੱਗ ਜਾਂਦੇ ਹਨ। ਕੋਈ ਚੰਗਾ ਅਫਸਰ ਆ ਗਿਆ, ਉਹਨੇ ਮਨਜ਼ੂਰੀ ਦਿੱਤੀ। ਇਹ ਕਾਰਜ ਅੱਜ ਮਹਾਂਪੁਰਸ਼ਾਂ ਦੀ ਕਿਰਪਾ ਨਾਲ, ਸੰਗਤ ਦੀ ਕਿਰਪਾ ਨਾਲ, ਇਹ ਸਾਡੇ ਵੀਰਾਂ ਦੇ ਜਿਹੜੇ ਇਸ ਟਾਈਮ ਜ਼ਿੰਮੇਵਾਰ ਟਰਸਟ ਹੈ, ਇਹਨਾਂ ਦੀ ਜ਼ਿੰਮੇਵਾਰੀ ਨਾਲ ਇਹ ਕਾਰਜ ਆਰੰਭ ਹੋਣ ਲੱਗੇ ਨੇ। ਤੇ ਆਪ ਸਤਿਗੁਰੂ ਜੀ ਕਿਰਪਾ ਕਰਨ, ਜੋ ਇਹ ਕਾਰਜ ਆਪ ਵਿੱਚ ਖਲੋ ਕੇ ਸੰਪੂਰਨ ਕਰਨ। ਜਿਹੜੀ ਗੱਲ ਕੀਤੀ ਸੀ ਭਾਜੀ ਨੇ ਫੁੱਲ ਤਾਰਨ ਵਾਲੀ, ਇੱਥੇ ਦੂਰ ਦੂਰ ਸੰਗਤਾਂ ਨਹੀਂ ਜਾ ਸਕਦੀਆਂ। ਇੱਥੇ ਕੋਈ ਕਿਸੇ ਦੀ ਤਰ੍ਹਾਂ ਦੀ ਫੀਸ ਨਹੀਂ, ਕੋਈ ਕੁਛ ਨਹੀਂ, ਨਿਸ਼ਕਾਮ ਸੇਵਾ ਹੈ। ਸੰਗਤਾਂ ਇਲਾਕੇ ਤੋਂ ਦੂਰੋਂ ਦੁਰਾਡੇ ਆ ਕੇ ਤੇ ਫੁੱਲ ਵੀ ਤਾਰ ਸਕਦੀਆਂ। ਇੱਥੇ ਸਰਟੀਫਿਕੇਟ ਮਿਲਦਾ ਹੈ। ਗੁਰੂ ਘਰ ਦੇ ਵਿੱਚ 24 ਘੰਟੇ ਇੱਥੇ ਸੇਵਾ ਹੈ। ਕੋਈ ਰਾਤ ਨੂੰ ਆ ਕੇ ਰਵੇ, ਕੋਈ ਲੰਗਰ ਛਕੇ ਤੇ ਤਿਲ ਫੁੱਟ ਸਾਰੀ ਸੰਗਤ ਦੀ ਨਿਸ਼ਕਾਮ ਸੇਵਾ ਹੈ। ਕੋਈ ਇੱਥੇ ਜਾਇਦਾਦ ਨਹੀਂ, ਕੋਈ ਕਿਸੇ ਦਾ ਸਹਿਯੋਗ ਨਹੀਂ, ਇਲਾਕੇ ਦਾ ਸਹਿਯੋਗ ਹੈ ਸਾਰਾ। ਇਹ ਇੱਥੇ ਸੇਵਾ ਹੈ ਜੀ। ਮੈਂ ਇਸ ਗੁਰੂ ਘਰ ਦਾ ਸੇਵਾਦਾਰ ਹੈੱਡ ਗ੍ਰੰਥੀ ਹੋਣ ਦੇ ਨਾਤੇ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਇੱਥੇ ਸੰਗਤਾਂ ਪਹੁੰਚਣ ਤੇ ਸਾਰੀ ਸੰਗਤ ਨੂੰ ਇਹ ਟਰਸਟ ਵੱਲੋਂ, ਸਾਰੀ ਸੰਗਤ ਵੱਲੋਂ, ਮਹਾਂਪੁਰਸ਼ਾਂ ਦੇ।